ਚਲੀ ਜਾਣਾ ਹੁਣ ਮੈਂ। ਵੇਖ ਕਿੱਦਾਂ ਬੈਠੀ ਮੇਰੇ ਸਿਰ ਤੇ ਚੜ ਕੇ।
ਬੀਬੀ, ਮੰਮਾ ਨੂੰ ਰੋਕ ਲਓ, ਮੰਮਾ ਚੱਲ ਚੱਲੇ ਜੇ।
ਤੇ ਉਹ ਨਹੀਂ ਰੁਕੀ ਰਹਿੰਦੀ, ਕੀ ਕਰਾਂ ਮੈਂ? ਉਹਨੂੰ ਤੇ ਅੱਗ ਲੱਗੀ ਆਪਣੀ ਮਾਂ ਦੀਆਂ ਰੋਟੀਆਂ ਦੀ, ਹੈਂ? ਘਰ ਦਾ ਕੰਮ ਦਾ ਨਹੀਂਗਾ।
ਦਾਦੀ ਜੀ, ਮੇਰੀ ਇੱਕ ਗੱਲ ਸੁਣੋ। ਮੰਮਾ ਰੋਜ਼ ਰੋਟੀਆਂ ਲਾਉਂਦੀ ਨਾ?
ਆਹੋ।
ਇੱਥੇ ਹੀ ਲਾਉਂਦੀ ਨਾ?
ਹਾਂ।
ਆਪਣੇ ਆਪਣੇ ਮਾਪਿਓ ਕੋਲ ਨਹੀਂ ਨਾ ਲਾਉਂਦੇ?
ਨਹੀਂ।
ਤੇ ਜੇ ਇੱਥੇ ਲਾਉਂਦੇ ਆ, ਜੇ ਇੱਕ ਦਿਨ ਵਾਸਤੇ ਉੱਥੇ ਚਲ ਜਾਣਗੇ ਤੇ ਫਿਰ ਕੀ ਹੋ ਜਾਊਗਾ?
ਇੱਥੇ ਰੋਂਦੀ ਰੋਟੀਆਂ ਲਾਉਂਦੀ ਆ, ਹੈਂ? ਕਈ ਕਈ ਗੱਲਾਂ ਕਰਦੀ ਆ, ਤੇ ਉੱਥੇ ਇਸ ਤਰ੍ਹਾਂ ਵੀ ਲਾਊਗੀ ਜਾ ਕੇ ਮਾਂ ਦੀਆਂ।
ਤੇ ਦਾਦੀ, ਜੇ ਨਾਨੀ ਬਿਮਾਰ ਆ ਤੇ ਮੰਮਾ ਨੇ ਲਾਉਣੀਆਂ ਵਾ। ਮੰਮਾ ਥੋੜ੍ਹਾ ਨਾ ਉੱਥੇ ਵੇਲੇ ਚੱਲੇ ਆ।
ਤੁਹਾਨੂੰ ਪਤਾ ਵੀ ਮੈਂ ਬਿਮਾਰ ਨਹੀਂ ਗੀ। ਮੈਂ ਤੇ ਆਂਦੇ ਹੁੰਦੇ ਆ ਵੀ ਆ ਨਹੀਂ ਚੱਲ ਅੱਛਾ, ਆ ਵੀ ਕੰਮ ਹੋ ਜੇ, ਆ ਵੀ ਹੋ ਜੇ। ਸਵੇਰ ਦੀ ਹੁਣ ਗੋਹਾ ਚਕਾਇਆ, ਉਂਤਰਾ 40 ਟੋਕਰੇ, ਹੈਂ, ਤੇ ਮੇਰੀਆਂ ਲੱਤਾਂ ਬਾਹਾਂ, ਮੈਨੂੰ ਤੇ ਬੁਖਾਰ ਚੜਿਆ ਵਾ।
ਦਾਦੀ ਜੀ, ਜਦੋਂ ਉੱਥੇ ਮੰਮਾ ਬਾਹਰ ਸੀ ਤੇ ਉਦੋਂ ਵੀ ਮੈਂ ਲਾਗੇ ਸੀ, ਹਨਾ? ਉਦੋਂ ਮੰਮਾ ਨੇ ਤੁਹਾਨੂੰ ਕਿਹਾ ਸੀ ਨਾ, ਉਹ ਕੀ ਕਹਿੰਦੇ ਆ, ਲੋਰੀ, ਮਤਲਬ ਰੋਲਾ ਪਾਉਣ ਨੂੰ ਤੁਸੀਂ ਚੰਗੇ ਭਲੇ ਆ ਤੇ ਕੰਮ ਵਾਲੇ ਤੁਸੀਂ ਬਿਮਾਰ ਆ।
ਤੇ ਕੰਮ ਮੇਰੇ ਥਾਂ ਕੌਣ ਕਰਦਾ ਵਾ? ਸਾਰਾ ਦਿਨ ਤੇ ਮੈਂ ਲੱਗੀ ਰਹਿੰਦੀ ਆਂ। ਪਹਿਲਾਂ ਮੈਂ ਧਾਰਾਂ ਕੱਢੀਆਂ, ਫੇਰ ਮੈਂ ਗੋਹਾ ਚਕਾਇਆ, ਹੁਣ ਮੈਨੂੰ ਬੁਖਾਰ ਚੜਿਆ ਈ ਓ ਤੇ ਮੈਂ ਪਿੰਡੇ ਨਹੀਂ
ਤੇ ਦਾਦੀ, ਮੰਮੀ ਨੂੰ ਰੋਕ ਲਾ ਹਾਂ।
ਜਾਂਦੀ ਆ ਤੇ ਜਾਵੇ, ਉਹ ਮੇਰੇ ਸਿਰ ਦਿਆਂ ਵਾਲਾਂ ਨੂੰ ਪੈਂਦੀ ਆ, ਹੈਂ। ਉਹਨੂੰ ਹੁਣ ਛੇਤੀ ਪਈ ਵੀ ਮੈਂ ਮਾਂ ਕੋਲ ਚੱਲ ਜਾਵਾਂ, ਹੈਂ। ਤੇ ਕਿੰਨਾ ਕੁ ਚਿਰ ਮਾਂ ਕੋਲ ਰਹਿਣਾ ਵਾ?
ਤੇ ਦਾਦੀ, ਉਹ ਉਹਨਾਂ ਦੇ ਮਾਂ ਪਿਓ ਵਾ, ਉਹ ਰਹਿ, ਮੰਮਾ ਉੱਥੇ ਜਾਣ ਨਾ ਕਦੀ।
ਜਾਣਾ ਚਾਹੀਦਾ ਵਾ, ਓਦਾਂ ਇਹ ਤੇ ਨਹੀਂ ਵੀ ਨਹੀਂ ਜਾਣਾ।
2-3 ਮਹੀਨੇ ਬਾਅਦ ਜਾਂਦੇ ਆ।
ਰੋਜ਼ ਪੁੱਤ ਤਿਆਰ ਹੋਈ ਰਹਿੰਦੀ, ਮੈਨੂੰ ਕੀ ਪਤਾ ਵੀ ਕਿੱਧਰ ਗਏ ਤੇ ਕਿੱਧਰ ਨਹੀਂ ਗਏ, ਮੈਨੂੰ ਕਿਹੜਾ ਦੱਸ ਕੇ ਜਾਂਦੇ ਆ।
ਦਾਦੀ ਜੀ, ਮੈਨੂੰ ਕੀ ਪਤਾ ਫਿਰ ਕਿੱਥੇ ਜਾਣਗੇ। ਹਾਂ। ਅਸੀਂ ਤੇ 2-3 ਮਹੀਨੇ ਬਾਅਦ ਨਾਨਕੇ ਜਾਂਦੇ ਆ, ਉਹ ਵੀ ਛੁੱਟੀਆਂ ਜਦੋਂ ਹੁੰਦੀਆਂ ਵਾ।
ਤੇ ਪੁੱਤ ਰੋਜ਼ ਹੀ ਜਾਇਆ ਜਾਂਦਾ ਵਾ, ਹੈਂ? ਗੋਡੇ ਗੋਡੇ ਤੇ ਕੰਮ ਇਸ ਤਰ੍ਹਾਂ ਵੀ ਕਰਨ ਵਾਲੇ।
ਤੇ ਦਾਦੀ, ਅਸੀਂ ਕਿਹੜੇ ਨਾਨਕੇ ਰੋਜ਼ ਜਾਂਦੇ ਆ?
ਰੋਜ਼ ਚੱਲ ਜਾਓ, ਹੈਂ? ਜੇ ਤੁਹਾਡਾ ਗੁਜ਼ਾਰਾ ਹੋ ਜੂ ਰੋਜ਼ ਜਾਇਆ।
ਤੇ ਦਾਦੀ, ਤੁਸੀਂ ਹੁਣ ਆਪ ਜੇ ਕਹਿਣ ਡਏ ਰੋਜ਼ ਚੱਲ ਜਾਓ, ਰੋਜ਼ ਚੱਲ ਜਾਓ, ਅਸੀਂ ਮਹੀਨੇ ਬਾਅਦ ਹੀ ਜਾਂਦੇ ਆ ਨਾ, ਅਸੀਂ ਕਿਹੜਾ ਹਫ਼ਤੇ ਬਾਅਦ ਚੱਲ ਜਾਂਦੇ ਆ?
ਵੇਖ ਹਾਂ ਕਿੱਦਾਂ ਇਹਨੇ ਕਲੈਣੀ ਜੀ ਨੇ ਕੁੜੀ ਦੇ ਨਾਲ ਆਡਾ ਲਾਇਆ ਵਾ। ਇੱਕ ਤੇ ਮੇਰਾ ਛੱਡ ਕੇ ਜਾਣ ਨੂੰ ਵੀ ਨੀ ਦਿਲ ਕਰਦਾ ਵੀ ਇਹ ਨਾ ਹੋਵੇ ਮੈਂ ਚੱਲ ਜਾਂ ਤੇ ਇਹ ਮੇਰੇ ਨਿਆਣਿਆਂ ਨਾਲ ਹੀ ਆਡਾ ਲਾ ਛੱਡਿਆ ਕਰੇ। ਟਾਈਮ ਸਿਰ ਇਹਨਾਂ ਨੂੰ ਪੁੱਛਣਾ ਨੀ, ਕੋਈ ਚਾਹ ਨੀ, ਕੋਈ ਪਾਣੀ ਨੀ, ਕੋਈ ਰੋਟੀ ਨੀ। ਇਹ ਤੇ ਗੱਲ ਇਹਨੇ ਪੁੱਛਣੀ ਨੀ ਆ। ਤੇ ਲੜਾਈ ਨੂੰ ਵੇਖ ਕਿੱਦਾਂ ਆਵਾਜ਼ਾਂ ਮਾਰਦੀ ਆ। ਇਹਨੂੰ ਤੇ ਮੈਂ ਦੱਸਦੀ ਆ ਨਾ।
ਦਾਦੀ, ਤੁਹਾਡੇ ਨਾਲ ਤੇ ਰੌਲਾ ਪਾਉਣ ਦਾ ਕੋਈ ਮਤਲਬ ਨਹੀਂ ਆ, ਮੈਂ ਚੱਲਦੀ ਆ।
ਚੰਗਾ, ਤੁਹਾਨੂੰ ਰੌਲਾ ਮੇਰਾ ਚੰਗਾ ਨਹੀਂ ਨਾ ਲੱਗਦਾ, ਹੈਂ? ਤੁਹਾਨੂੰ ਆਪਣੀਆਂ ਗੱਲਾਂ ਚੰਗੀਆਂ ਲੱਗਦੀਆਂ ਮਾਵਾਂ ਧੀਆਂ ਨੂੰ, ਹੈਂ? ਤੁਸੀਂ ਆਪਣੀਆਂ ਗੱਲਾਂ ਕਰਦੀਆਂ ਰਹੋ ਤੇ ਫੇਰ ਬੜੀਆਂ ਸੌਖੀਆਂ। ਸਵੇਰ ਦੀ ਕੱਪੜੇ ਧੋਣ ਡਈ ਆ ਤੇ ਮੈਂ ਆਖਿਆ ਮੇਰੇ ਵੀ ਕੱਪੜੇ ਧੋ ਦੇ, ਤੇ ਆਂਦੀ ਬੱਤੀ ਬੰਦ ਹੋ ਗਈ ਆ, ਹੈਂ? ਦੱਸੋ ਲੋਹੜਾ ਪੈ ਜੇ, ਕੰਨ ਕਿੰਨ ਧੋਣੇ ਆ? ਕੰਮ ਤੁਹਾਡਾ ਕਰਾਂ, ਹੈਂ? ਤੁਹਾਡਾ ਸਾਰੇ ਦਿਹਾੜੀ ਗੋਹਾ ਕੂੜਾ ਕਰਾਂ, ਹੈਂ? ਧਾਰਾਂ ਕੱਢਾਂ।
ਦਾਦੀ ਜੀ, ਉਹ ਤੁਹਾਡੇ ਲੀੜੇ ਨਾ, ਉਹ ਕਿਹੜੇ ਮੰਮਾ ਨੇ ਧੋ ਦੇਣੇ? ਤੁਹਾਡੇ ਲੀੜੇ ਤੁਸੀਂ ਆਪੇ ਧੋ। ਉਹ ਮੰਮਾ ਦਾ ਫਰਜ਼ ਥੋੜੀ ਨਾ ਮੰਮਾ ਨੇ ਧੋਣੇ ਆ।
ਤੇ ਕੀ ਗੱਲ, ਮੰਮਾ ਦੇ ਹੱਥ ਦੁਖਦੇ ਆ ਕਿ ਮਹਿੰਦੀ ਲੱਗੀ ਆ?
ਦਾਦੀ ਜੀ, ਅੱਗੇ ਵੀ ਤੁਸੀਂ ਧੋਣੇ ਸੀ।
ਤੇ ਮੈਂ ਧੋਨੀ, ਤੇ ਜੇ ਕਿਸੇ ਵੇਲੇ ਆਖ ਦਿੱਤਾ ਵੀ ਧੋ ਦੇ ਤੇ ਉਹਨੇ ਠੋਕ ਕੇ ਜਵਾਬ ਦਿੱਤਾ ਮੈਨੂੰ।
ਤੇ ਦਾਦੀ ਜੀ, ਤੁਸੀਂ ਨਹੀਂ ਧੋ ਸਕਦੇ ਸੀ?
ਧੋ ਤੇ ਸਕਦੀ, ਅੱਗੇ ਮੈਂ ਹੀ ਧੋਨੀ ਆ, ਹੈਂ? ਕਦੀ ਉਹਨੇ ਆਖਿਆ ਭਈ ਇਹ ਚਲੋ ਜੀ ਬੁੱਢੜੀ ਠੇਰੀ ਆ ਤੇ ਮੈਂ ਧੋ ਦਾਂ?
ਤੇ ਦਾਦੀ ਜੀ, ਉਦੋਂ ਵੀ ਤੁਸੀਂ ਆਪੇ ਧੋਨੇ, ਹੁਣ ਵੀ ਆਪੇ ਧੋ ਲੈਂਦੇ।
ਤੇ ਜੇ ਆਖ ਦਿੱਤਾ ਤੇ ਫੇਰ ਕੀ ਹੋ ਗਿਆ, ਹੈਂ? ਤੂੰ ਵੀ ਉਹਦੀਆਂ ਗੱਲਾਂ ਕਰਦੀ ਰਹਿੰਦੀ, ਜੋ ਆਂਦੀ ਉਹ ਪੜਾਉਂਦੀ।
ਮੈਂ ਤੇ ਫਸੀ ਵਿੱਚ।
ਹੈਂ?
ਕਿਹਦੀ ਗੱਲ ਸੁਣਾਂ, ਕਿਹਦੀ ਨਾ ਸੁਣਾਂ?
ਨਾ ਸੁਣ, ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀਆਂ ਦੋਵੇਂ ਹੀ। ਜੇ ਆਉਂਦਾ ਤੇ ਉਹਨੂੰ ਮੈਂ ਦੱਸਦੀ ਆ, ਉਹਦੇ ਪਟੇ ਮੁੰਨਦੀ ਮੈਂ, ਹੈਂ? ਲੋਹੜਾ ਪੈ ਜੇ ਮੈਨੂੰ ਇਸ ਤਰ੍ਹਾਂ ਵੀ ਕੋਈ ਸੁੱਖ ਨਹੀਂ ਗਾ ਤੁਹਾਡਾ। ਤੁਹਾਡਾ ਕੀ ਸੁੱਖ ਵਾ ਮੈਨੂੰ? ਤੇ ਜੇ ਮੈਂ ਆਨੀ ਆ ਤੇ ਫੇਰ ਮੇਰੀ ਨਾ ਕੋਈ ਸੁਣਦਾ, ਨਾ ਕੋਈ ਗਿਣਦਾ। ਜੇ ਮੁੰਡਾ
ਨਹੀਂ, ਕੀ ਮੈਨੂੰ ਦੱਸ ਕੀ ਹੋ ਗਿਆ ਵਾ? ਕੀ ਤੂੰ ਨਿੱਕੀ ਜੀ ਨਾਲ ਆਡਾ ਲਾਇਆ? ਮੇਰੇ ਨਾਲ ਲਾ ਹਾਂ।
ਮੈਂ ਤੇਰੇ ਨਾਲ ਕੀ ਲਾਉਣਾ?
ਨਹੀਂ, ਮੇਰੇ ਨਾਲ ਗੱਲ ਕਰ ਜਿਹੜੀ ਕਰਨ ਵਾਲੀ ਆ। ਉਹਨੂੰ ਮਾਸਾ ਕੁ ਜੀ ਨੂੰ ਕਿਉਂ ਤੂੰ ਰੌਲਾ ਪਾਉਂਦੀ ਰਹਿੰਦੀ ਉਹਦੇ ਨਾਲ?
ਤੇ ਉਹ ਬਥੇਰਾ ਰੌਲਾ ਪਾਉਂਦੀ ਆ ਕਿ ਉਹ ਤੇਰੇ ਘੱਟ ਤੇ ਨਹੀਂ ਗੀ, ਘੱਟ ਨਹੀਂ ਗੀ।
ਆ ਰੌਲਾ ਜਦੋਂ ਵੇਖੋ ਉਹਨੂੰ ਨਿਆਣੇ ਵਿਚਾਰੇ ਨੂੰ ਦਬਕੇ ਮਾਰਦੀ ਰਹੂਗੀ।
ਕੀ ਦਬਕੇ ਮਾਰਦੀ ਮੈਂ, ਹੈਂ?
ਨਹੀਂ, ਕੀ ਕਹਿਤਾ ਉਹਨੇ ਤੈਨੂੰ, ਕੀ ਵਿਗਾੜਤਾ ਉਹਨੇ? ਬਸ ਇਹੋ ਕਿਹਾ ਵੀ ਮਾੜਾ ਘੱਟ ਰੌਲਾ ਪਾਇਆ ਕਰ।
ਰੌਲਾ ਮੈਂ ਕਾਹਦਾ ਪਾਉਣੀ ਆ, ਹੈਂ?
ਨਹੀਂ, ਕਾਹਦਾ ਰੌਲਾ ਪਾਇਆ ਤੂੰ ਉਹਨੂੰ? ਇਹ ਮਾਂ ਦੀਆਂ ਰੋਟੀਆਂ ਲਾਉਣੀਆਂ, ਮੈਨੂੰ ਸਭ ਸੁਣਨ ਡਿਆ, ਬੋਲੀ ਨਹੀਂ ਮੈਂ।
ਸੁਣ ਡਿਆ ਤੇ ਫੇਰ ਮੈਨੂੰ ਕੋਈ ਡਰ ਤੇ ਨਹੀਂ ਪਿਆ ਤੇਰਾ, ਹੈਂ? ਮੈਨੂੰ ਨਹੀਂ ਡਰ। ਆਹੋ।
ਡਰ ਤਾਂ ਮੈਨੂੰ ਨਹੀਂ ਡਰ ਹੈਗਾ ਫਿਰ।
ਜੋ ਮਰਜ਼ੀ ਕਰ
ਜਾ, ਪਕਾਉਣੀਆਂ ਹੀ ਆ, ਮੈਂ ਚੱਲੀ ਆ।
ਤੇ ਜਾ ਫੇਰ, ਜਾਂਦੀ ਆ ਤੇ ਜਾ। ਹਾਂ।
ਮੇਰੀ ਮਰਜ਼ੀ, ਮੈਂ ਜਿਹਦੀਆਂ ਮਰਜ਼ੀ ਪਕਾਵਾਂ, ਆਪਣੀਆਂ ਮਾਂ ਦੀਆਂ ਪਕਾਵਾਂ, ਆਪਣੇ ਪਿਓ ਦੀਆਂ ਪਕਾਵਾਂ। ਤੁਸੀਂ ਕੌਣ ਹੁੰਦੇ ਜੇ ਮੈਨੂੰ ਰੋਕਣ ਵਾਲੇ?
ਘਰ ਦੀਆਂ ਕੰਮ ਦਾ ਨਹੀਂ ਤੇ ਮਾਂ ਦਾ ਛੇਤੀ ਨਾਲ ਹੇਜਾ ਜਾਂਦਾ ਵਾ। ਮੈਂ ਬਿਮਾਰ ਪਈ, ਮੇਰਾ ਹੈ ਹੀ ਨਹੀਂ।
ਘਰ ਦਾ ਕੰਮ ਤੁਹਾਡਾ ਹੀ ਅੱਗੇ ਕਰਦੀ ਆ, ਤੁਸੀਂ ਤੇ ਗਾੜੀਆਂ ਸਿਰ 'ਚ ਛਿੱਤਰ ਮਾਰਦੇ ਜੇ ਸੌ ਸੌ। ਤੁਸੀਂ ਮੇਰਾ ਮੁੱਲ ਨਹੀਂ ਪਾਉਂਦੇ ਵੀ ਅਗਲੇ ਬੰਦੇ ਦਾ ਗੁਣ ਜਾਣੀਏ ਵੀ ਉਹ ਕਰਦਾ ਕੰਮ।
ਨਾ ਤੇ ਘਰ ਦਾ ਕੰਮ ਕਰਨਾ ਨੀ ਗਾ?
ਤੇ ਕਰਨਾ ਨਹੀਂ ਤੇ ਫਿਰ ਤੁਹਾਡੇ ਵਾਂਗੂ ਕੋਈ ਗਾੜੀਆਂ ਕਲਾਮ ਹੀ ਨਾ ਕਰੇ ਵੀ ਬੰਦਾ ਚੁੱਪ ਕੀਤਾ ਰਵੇ। ਜਦੋਂ ਵੇਖੋ ਬਸ ਮੇਰੇ ਦੁਆਲੇ ਹੁੰਦੇ ਰਹਿਣਗੇ।
ਮੈਂ ਕੀ ਆਂਦੀ ਰਹਿੰਦੀ? ਤੇਰੇ ਦੁਆਲੇ ਹੁੰਦੀ ਰਹਿੰਦੀ ਮੈਂ।
ਆ ਮੁੰਡੇ ਨੂੰ ਦੱਸਦੀ ਆ, ਜਾ ਦੱਸਦੀ ਮੁੰਡੇ ਨੂੰ ਜੋ ਦੱਸਣਾ ਵਾ।
ਮੈਂ ਦੱਸੂਗੀ।
ਦੱਸਿਆ ਵਾ ਮੈਂ ਉਹਨੂੰ ਵੀ ਮੈਂ ਚੱਲੀ ਪੇਕੇ।
ਆਹੋ, ਉਹਨੂੰ ਦੱਸੂਗੀ। ਉਹ ਫੇਰ ਜਦੋਂ ਆਉਂਦਾ ਮੈਂ ਪੁੱਛਦਾ ਵਾਂ ਤੇ ਫੇਰ ਭਿੱਤੀਆਂ ਪੜਾ ਦਿੰਨੀ ਆ। ਕੀ ਪਤਾ ਕੀ ਕੰਨ ਚ ਫੂਕ ਮਾਰ ਦੇਣੀ।
ਅਗਲੇ ਨੂੰ ਪਤਾ ਵਾ ਵੀ ਸੱਚਾ ਕਿਹੜਾ ਤੇ ਝੂਠਾ ਕਿਹੜਾ ਵਾ।
ਤੂੰ ਸੱਚੀ ਐ ਤੇ ਮੈਂ ਝੂਠੀ ਆ।
ਨਾ ਨਾ, ਮੈਂ ਹੋਈ ਝੂਠੀ ਆ ਕਿ? ਨਾਲੇ ਮੈਂ ਤੁਹਾਡਾ ਕੰਮ ਕਰਾਂ ਤੇ ਨਾਲੇ ਤੁਹਾਡੇ ਕੋਲ ਗੱਲਾਂ ਸੁਣਾਂ ਵੀ।
ਮੇਰਾ ਕਾਹਦਾ ਕੰਮ ਕਰਨਾ? ਆਪਣੇ ਘਰ ਦਾ ਕੰਮ ਕਰਨਾ ਵਾ, ਮੇਰਾ ਨਹੀਂ ਕਰਨਾ।
ਤੇ ਉਹ ਵੀ ਮੇਰਾ ਘਰ ਹੀ ਆ।
ਆਹੋ।
ਉਹ ਵੀ ਮੇਰਾ ਘਰ ਹੀ ਆ।
ਆਹੋ। ਉਹ ਘਰ ਜਿੰਨਾ ਚਿਰ ਹੈਗਾ ਸੀ, ਓਨਾ ਚਿਰ ਹੈਗਾ ਸੀ। ਹੁਣ ਉਹ ਉਹਨਾਂ ਦਾ ਵਾ, ਹੁਣ ਇਹ ਘਰ ਵਾ ਤੇਰਾ।
ਉਹਨਾਂ ਦਾ ਵਾ ਇੱਥੇ।
ਆਹੋ, ਘਰ ਕਰਕੇ ਜਾਣਿਆ ਕਰ।
ਉਹ ਅਗਲੀ ਬਿਮਾਰ ਪਈ ਆ ਤੇ ਤੁਹਾਨੂੰ ਆਪਣੀਆਂ ਰੋਟੀਆਂ ਦੀ ਪਈ ਆ। ਖਰੇ ਕੀ ਤੁਹਾਡੇ ਢਿੱਡ ਵਾ ਕਿ ਖੂਹ ਆ ਜਿਹੜੇ ਭਰਦੇ ਹੀ ਨਹੀਂਗੇ।
ਜਾ ਚੱਲ ਜਾ, ਜਾਣਾ ਤੇ ਜਾ।
ਖਬਰਦਾਰ ਮੇਰੀ ਕੁੜੀ ਨੂੰ ਗਾਂਹ ਤੋਂ ਕੋਈ ਵੱਧ ਘੱਟ ਗੱਲ ਕੀਤੀ ਤੇ।
ਤੇ ਕਰਨੀ ਆ, ਕੁੜੀ ਕਿਹੜੀ ਘੱਟ ਵਾ? ਕੁੜੀ ਵੀ ਇਸ ਤਰ੍ਹਾਂ ਵੀ ਇੱਕ ਦੀਆਂ ਦੋ ਦੋ ਦਿੰਦੀ ਆ। ਉਹ ਤੇਰੀਆਂ ਸਿੱਖੀਆਂ ਸਿਖਾਲੀਆਂ ਇਸ ਤਰ੍ਹਾਂ ਕਰਦੀ ਆ। ਕੀ ਪਤਾ ਇਸ ਤਰ੍ਹਾਂ ਵੀ ਜਾਣਿਆ ਹੀ ਨਹੀਂ ਉਹਨਾਂ ਮੈਨੂੰ ਵੀ ਇਹ ਵੀ ਸਾਡੀ ਦਾਦੀ ਆ। ਕੁੜੀ ਚਾਪਾ ਜਿੰਨੀ ਤੇ ਕਿੰਨੀਆਂ ਗੱਲਾਂ ਕਰਦੀ ਮੈਨੂੰ ਵੀ।
ਇੱਕ ਤੇ ਆਹ ਬੁੱਢੜੀ ਨੇ ਸਿਰ ਪੀੜ ਲਾ ਦਿੱਤਾ ਕਿਤੇ। ਪੇਕੇ ਕੀ ਜਾਣਾ ਹੁੰਦਾ, ਇਹ ਤੇ ਆਪਣਾ ਹੀ ਕਪੱਤ ਪਾ ਕੇ ਬਹਿ ਜਾਂਦੇ ਆ। ਇੰਨਾ ਗੁੱਸਾ ਚੜਾਉਣ ਡੇ ਆ ਨਾ, ਚਾਹ ਹੀ ਘੁੱਟ ਬਣਾ ਕੇ ਪਹਿਲਾਂ ਪੀਣੀ ਆ। ਇੱਕ ਬੰਦੇ ਨੇ ਖੁਸ਼ੀ ਖੁਸ਼ੀ ਜਾਣਾ ਹੁੰਦਾ ਕਿਤੇ, ਤੇ ਇੱਕ ਇਹਨਾਂ ਨੇ ਵਿੱਚੇ ਕੋਈ ਨਾ ਕੋਈ ਡੰਡੀ ਰੋਣਾ ਪਾ ਕੇ ਬਹਿ ਜਾਂਦੇ ਆ। ਜਦੋਂ ਕਿਤੇ ਮੈਂ ਜਾਣਾ ਹੁੰਦਾ ਨਾ, ਉਦੋਂ ਇਹਨਾਂ ਦਾ ਇਹੋ ਹਾਲ ਹੁੰਦਾ ਵਾ। ਤੇ ਜੇ ਕਿਤੇ ਜਾਣਾ ਹੋਵੇ ਨਾ ਕਿਤੇ ਆਪਣੀ ਕੁੜੀ ਕੋ, ਫੇਰ ਧੀਏ ਤਿਆਰ ਨਹੀਂ ਹੋਈ, ਏਦਾਂ ਕਰਨਗੇ। ਹੁਣ ਅੱਜ ਪਤਾ ਨਾ ਪੇਕੇ ਜਾਣਾ ਵਾ, ਕੋਈ ਨਹੀਂ, ਇੱਕ ਵਾਰੀ ਮੈਨੂੰ ਇੱਥੋਂ ਜਾ ਲੈਣ ਦੋ। ਮੁੜ ਕੇ ਇਹਨਾਂ ਦੀਆਂ ਨੱਕ ਨਾਲ ਲਕੀਰਾਂ ਕਢਾਈਆਂ, ਮੇਰਾ ਨਾਂ ਵੀ ਜੋਤੀ ਨਹੀਂ ਆ। ਮੈਂ ਵੀ ਨਹੀਂ ਮੁੜ ਕੇ 6 ਮਹੀਨੇ ਆਉਣਾ। ਜਦੋਂ ਬਿਲਕੁਲ ਤਰਲੇ ਮਿੰਨਤਾਂ ਦੇ ਆ ਜਾਣਗੇ ਨਾ, ਤੇ ਫੇਰ ਹੀ ਆਉਂਗੀ ਹੁਣ ਕਿਸੇ ਗੱਲ ਤੇ ਹੀ। ਹੁਣ ਚਾਹ ਬਣਾ ਲੈਣ ਲੱਗੀ ਆ, ਇਹਨੂੰ ਇੱਕ ਵਾਰੀ ਚਾਹ ਨਾਲ ਇਹਦਾ ਮੱਥਾ ਡੰਮ ਕੇ ਆਉਂਦੀ ਆ, ਇਹਨੂੰ ਠੰਡੀ ਕਰਾਂ ਹਾਂ। ਇੱਕ ਤੇ ਜੀ ਕਰਦਾ ਇਹਦੀ ਚਾਹ ਦੇ ਵਿੱਚ ਨਾ ਲਾਲ ਮਿਰਚਾਂ ਪਾ ਦਾਂ, ਇਹਨੂੰ ਲੱਗ ਪਤਾ ਜਾਵੇ। ਗੁੱਸਾ ਹੀ ਚੜਾ ਕੇ ਰੱਖਿਆ ਇਹਨੇ ਮੈਨੂੰ। ਜਦੋਂ ਜਾਣਾ ਹੋਵੇ ਮੈਂ ਪੇਕੇ, ਇਹਦਾ ਉਹੋ ਹੀ ਹਾਲ ਹੁੰਦਾ ਇਹਦਾ। ਹੁਣ ਇਹਨੇ ਕਹਿਣਾ ਰਸੋਈ 'ਚ ਜਾ ਕੇ ਰੌਲਾ ਪਾਉਣ ਡਈ, ਕੀ ਕਰੇ ਬੰਦਾ, ਗੁੱਸਾ ਤੇ ਚੜਦਾ ਹੀ ਆ ਨਾ।
ਹੁਣ ਰੌਲਾ ਪਾਉਣ ਡਈ ਆ, ਪਤਾ ਨਹੀਂ ਚਾਹ ਬਣਾ ਕੇ ਬੈਠੀ, ਸਾਨੂੰ ਚਾਹ ਪਚਣੀ ਆ? ਇੰਨਾ ਰੌਲਾ ਪਾਇਆ ਇਹਨੇ, ਹੈਂ? ਸਾਡੀ ਚਾਹ ਕਾਹਦੀ, ਇਸ ਤਰ੍ਹਾਂ ਚਾਹ ਅਸੀਂ ਪੀਣ ਵਾ, ਹੈਂ? ਇਹੋ ਜਿਹੇ ਤੇ ਮਰ ਜਗੇ ਅਸੀਂ ਤੇ ਚੰਗਾ ਵਾ। ਹਾਂ, ਆਪ ਬਣਾ ਕੇ ਪੀ ਲਵੇ ਬੰਦਾ, ਸਾਡੇ ਕਿਹੜੇ ਹੱਥ ਟੁੱਟੇ ਆ?
ਨਹੀਂ, ਜੇ ਇੰਨਾ ਮਾਤਾ ਤੈਨੂੰ ਸ਼ੌਂਕ ਵਾ ਨਾ ਆਪ ਬਣਾ ਕੇ ਪੀਣ ਦਾ, ਤੇ ਮੇਰੇ ਨਾਲ ਨਾ ਆਡਾ ਲਾਇਆ ਕਰ। ਮੈਂ ਹੁਣ ਚਾਹ ਰੱਖੀ ਆ, ਖਬਰਦਾਰ ਮੇਰੀ ਚਾਹ ਪੀਤੀ ਤੇ। ਮੈਂ ਆਪੇ ਪੀ ਲੂੰਗੀ, ਤੇ ਆਪਣੀ ਵੱਖਰੀ ਬਣਾ ਲਓ। ਆਪ ਉੱਠਣ ਨੂੰ ਵੀ ਨੀ ਜੀ ਕਰਦਾ ਮੰਜੀ ਤੋਂ ਫੇਰ।
ਤੇ ਬਣਾ ਲਾਂਗੇ, ਸਾਨੂੰ ਕਿਹੜਾ ਇਸ ਤਰ੍ਹਾਂ ਵੀ ਚੱਜ ਨੀ ਗਾ ਬਣਾਉਣ ਦਾ।
ਨਹੀਂ ਚੱਜ ਤੇ ਫੇਰ ਕਰਿਆ ਕਰੋ ਨਾ।
ਆਪੇ ਬਣਾ ਲਾਂਗੇ।
ਨਾਲੇ ਕਰਦੇ ਵੀ ਨਹੀਂ ਕੁਛ ਤੇ ਨਾਲੇ ਗੱਲਾਂ ਵੀ ਕਰੀ ਜਾਂਦੇ ਤੁਸੀਂ।
ਤੇ ਆਖਣਾ ਦੁੱਧ ਜ਼ਿਆਦਾ ਪਾਤਾ, ਕਦੀ ਆਖਣਾ ਮੁਕਾਤਾ ਵਾ।
ਨਾ, ਤੁਸੀਂ ਤੇ ਦੁੱਧ ਕਦੀ ਵੇਖਿਆ ਹੀ ਨਹੀਂ, ਮੈਂ ਤੇ ਦੁੱਧ ਨੂੰ ਜਿੰਦੇ ਮਾਰ ਮਾਰ ਰੱਖਿਆ ਵਾ।
ਤੇ ਸਾਰੀ ਦਿਹਾੜੀ ਇਹ ਕਦੀ ਕੋਹ ਆਂਦੀ ਆ, ਕਦੀ ਕੋਹ ਆਂਦੀ, ਕੀ ਕਰੀਏ, ਕਿੱਥੇ ਚੱਲ ਜਾਈਏ ਹੁਣ?
ਤਾਈਓ ਤੇ ਮੈਂ ਆਖਣ ਡਈ ਆ, ਜਾਣ ਦੋ ਮੈਨੂੰ ਪੇਕੇ, ਤੇ ਜਿੰਨਾ ਮਰਜ਼ੀ ਭਾਵੇਂ ਦੁੱਧ 'ਚ ਪੱਤੀਆਂ ਪਾ ਪਾ ਪੀਓ।
ਆਦਤ ਨਹੀਂ ਸਾਨੂੰ ਧੀਏ ਦੁੱਧ 'ਚ ਪੱਤੀਆਂ ਪਾਉਣ ਦੀ।
ਨਾ, ਤੁਹਾਨੂੰ ਨਹੀਂ ਆਦਤ ਹੈਗੀ ਵੀ।
ਆਹੋ, ਸਾਨੂੰ ਨਹੀਂ ਸ਼ੌਂਕ ਐਡਾ ਖਾਣ ਪੀਣ ਦਾ। ਅਸੀਂ ਤੇ ਜਿਸ ਤਰ੍ਹਾਂ ਦੀ ਸੁੱਕੀ ਮਿੱਸੀ ਰੋਟੀ ਜੁੜ ਜੇ, ਉਦਾਂ ਦੀ ਖਾ ਲੈਂਦੇ ਆ।
ਹਾਂ, ਬੜੀਆਂ ਸੁੱਕੀਆਂ ਮਿੱਸੀਆਂ ਖਾਂਦੇ ਆ।
ਹਾਂ।
ਰਾਤ ਦੀ ਰੋਟੀ ਕਿਤੇ ਸਵੇਰ ਨੂੰ ਮੂੰਹ ਨਹੀਂ ਲਾਉਂਦੇ, ਸਵੇਰ ਦੀ ਸ਼ਾਮਾਂ ਨੂੰ ਨਹੀਂ ਲਾਉਂਦੇ। ਤੁਸੀਂ ਰੁੱਖੀਆਂ ਮਿੱਸੀਆਂ ਖਾਣ ਵਾਲੇ, ਤੁਸੀਂ ਤੇ ਪੀ ਜਾਓ ਸਾਡਾ ਖੂਨ।
ਕਦੀ ਇਸ ਤਰ੍ਹਾਂ ਵੀ ਪਨੀਰ ਬਣਾ ਲਿਆ, ਕਦੀ ਸਬਜ਼ੀ ਬਣਾ ਲਈ ਤੇ ਬਾਕੀ ਪਹੂਆਂ ਗਾੜੀ ਸੁੱਟੀ। ਹੈਂ, ਇੰਨੇ ਦੰਦੇ ਇਸ ਤਰ੍ਹਾਂ ਵੀ ਸੁੱਟਦੀ ਹੈ ਪਹੂਆਂ ਗਾੜੀ। ਐਡਾ ਇਹਨੇ ਤੰਗੜੀ ਲਾਈ ਘਰ ਨੂੰ, ਬਿਲਕੁਲ ਇਹਨੇ ਘਰ ਹੀ ਨਹੀਂ ਜਾਣਿਆ। ਲੋਕੀ ਆਪਣੇ ਘਰ ਸਗੋਚ ਕੇ ਆਪਣਾ ਕੰਮ ਕਰਦੇ ਆ। ਰਾਤ ਦੀ ਚਲੋ ਜੀ ਤੇ ਰਿੱਧੀ ਅਗਲੇ ਦਿਨ ਖਾ ਲੈਂਦੇ ਆ, ਤੇ ਚਲੋ ਥੋੜੀ ਜਿਹੀ ਥੋੜੀ ਖਾ ਲੇ, ਹੈਂ, ਤੇ ਆਂਦੀ ਤੌੜੇ ਭਰ ਭਰ ਕੇ ਤੇ ਪਹੂਆਂ ਦੇ ਗਾੜੀ ਪਾਉਣੇ ਆ। ਹੈਂ, ਰੋਜ਼ ਗੰਢੇ ਮੁੱਕ ਜਾਂਦੇ ਆ, ਕਦੀ ਆਲੂ ਮੁੱਕ ਜਾਂਦੇ ਆ। ਹੈਂ, ਮੁੱਕਣੇ ਹੀ ਆ ਉਹ। ਜਦੋਂ ਭਰ ਭਰ ਪਤੀਲੇ ਇਸ ਤਰ੍ਹਾਂ ਵੀ ਰਿੰਨਣੇ ਆ ਤੇ ਪਹੂਆਂ ਗਾੜੀ ਪਾਉਣੇ ਆ, ਅਸੀਂ ਕਿੰਨੇ ਖਾ ਲੈਣੇ ਆ?
ਓ ਬੁੱਢੜੀਏ, ਬਸ ਕਰ, ਬਸ ਕਰ, ਕਿ ਇੱਕ ਅੱਧੇ ਨੂੰ ਲੈ ਕੇ ਚੁੱਪ ਕਰਨਾ ਤੂੰ।
ਆਹੋ, ਮੈਂ ਕੀ ਲੈਣਾ ਵਾ? ਮੈਂ ਤੇ ਸੁੱਖ ਨਾਲ ਸੁੱਖ ਦੀ ਵੀ ਮਹਾਰਾਜ ਸੁੱਖ ਸੁੱਖਾਂ ਰੱਖੀ, ਵੱਡੀ ਵੱਡੀ ਉਮਰ ਕਰੀ ਉਹਨਾਂ ਦੀ।
ਵੱਡੀ ਵੱਡੀ ਉਮਰ ਕਰੀ, ਬਸ ਕਰ, ਚੁੱਪ ਕਰ ਜਾ। ਤੇਰੇ ਸਿਰ ਚੜ੍ਹ ਕੇ ਮਰ ਜਾਣਾ ਕਿਸੇ ਨੇ ਅੱਜ।
ਖਰਿਆ ਕੀ ਕਰਨ ਡਈ ਮੈਂ, ਘਰੋਂ ਹੀ ਚਲ ਜਾਨੀ ਆ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤੇ। ਬੁਲਾਰਾ ਵੀ ਨਹੀਂ ਮੇਰਾ ਚੰਗਾ ਲੱਗਦਾ। ਮੈਂ ਤੁਹਾਨੂੰ ਇਹੋ ਆਨੀ ਆ ਵੀ ਆਪਣਾ ਘਰ ਕਰਕੇ ਜਾਣੋ ਤੇ ਸਗੋਚ ਕੇ ਵਰਤੋ, ਹੈਂ। ਤੌੜਾ ਭਰ ਕੇ ਤੇ ਬਣਾ ਲੈਨੀ ਆ ਤੇ ਗਾੜੀ ਪਹੂਆਂ ਗਾੜੀ ਸੁੱਟਦੀ ਆ। ਉਹੋ ਜਿਹਾ ਉਹ ਮੂਰਾ ਜਿਹੜਾ ਤੇਰੇ ਆਖੇ ਲੱਗਦਾ।